Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, BHARTIYEJANTAPARTY ਹਮੇਸ਼ਾ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੇ ਦੁੱਖ ਤਕਲੀਫ ਜਿਹੜੇ ਆ, ਉਹ ਸਰਕਾਰ ਦੇ ਜਿਹੜੇ ਵੀ ਗਲਤ ਨਿਰਣੇ ਲਏ ਆ, ਉਹਨਾਂ ਦੇ ਖਿਲਾਫ ਚੱਲਦੀ ਹੈ। ਔਰ ਜਿਹੜਾ ਇੱਕ ਲੈਂਡ ਪੂਲਿੰਗ ਐਕਟ ਦੁਆਰਾ ਜੋ ਉਸ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਜੋ ਪੰਜਾਬ ਐਕਵਾਇਰ ਕਰਨ ਜਾ ਰਹੀ ਹੈ, ਜਿਹਦੇ ਤਹਿਤ ਪੰਜਾਬ ਸਰਕਾਰ ਪਹਿਲੀ ਵਾਰ ਹੋਇਆ ਨਾ ਤੇ ਕਿਸਾਨਾਂ ਨੂੰ ਕੋਈ ਉਹਦੀ ਪੈਸੇ ਦੇ ਰਹੀ ਹੈ ਔਰ ਸਿਰਫ 30,000 ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਇੱਕ ਲੀਜ਼ ਅਮਾਊਂਟ ਦੇ ਰਹੀ ਹੈ, ਜਿਹੜੀ ਕਿ ਬਹੁਤ ਘੱਟ ਹੈ। ਅੱਜ ਲੀਜ਼ ਅਮਾਊਂਟ ਕੋਈ 80,000 ਦੇ ਹਿਸਾਬ ਨਾਲ ਚੱਲ ਰਹੀ ਹੈ। ਔਰ ਅੱਗੇ ਹੀ ਜਿਹੜਾ ਸਾਡਾ ਸ਼ਹਿਰੀ ਖੇਤਰ ਹੈ ਬਹੁਤ ਜ਼ਿਆਦਾ ਆ, ਇਸ ਕਰਕੇ ਇਹ ਸਾਨੂੰ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਪਿੰਡਾਂ ਦੇ, ਇਹ ਕਿਸਾਨਾਂ ਦੇ ਖਿਲਾਫ ਹੈ, ਕਿਸਾਨ ਮਜ਼ਦੂਰਾਂ ਦੇ ਖਿਲਾਫ ਹੈ ਔਰ ਉੱਥੋਂ ਦੇ ਲੋਕਾਂ ਦੇ ਜਿਹੜੇ ਰਹਿਣ ਵਾਲੇ ਉਹਨਾਂ ਦੇ ਖਿਲਾਫ ਹੈ, ਕਿਉਂਕਿ ਪਿੰਡਾਂ ਵਾਲਿਆਂ ਦੀ, ਕਿਸਾਨਾਂ ਦੀ ਹੋਂਦ ਹੀ ਖਤਮ ਹੋ ਜਾਏਗੀ ਜਿਸ ਹਿਸਾਬ ਨਾਲ ਇਹਨਾਂ ਨੇ ਇਹ ਲੈਂਡ ਪੂਲਿੰਗ ਐਕਟ ਬਣਾਇਆ ਹੈ। ਮੈਂ ਸਮਝਦਾ ਇਹ ਐਕਟ ਜਿਹੜਾ ਇਹ ਵਾਜਬ ਨਹੀਂ ਹੈ ਔਰ ਅਸੀਂ ਇਹਦੇ ਖਿਲਾਫ ਐਜੀਟੇਸ਼ਨ ਕਰਾਂਗੇ, ਉਹ ਕਿਸਾਨਾਂ ਨੂੰ ਨਾਲ ਲੈ ਕੇ ਕਰਾਂਗੇ, ਕਿਉਂਕਿ ਇਹ ਜਿਹੜਾ ਐਕਟ ਹੈ ਕਿਸਾਨ ਵਿਰੋਧੀ ਜਿੱਥੇ ਹੈਗਾ। ਇਹ ਲੋਕ ਆਪਣੇ ਜਿਹੜੇ ਪੰਜਾਬ ਸਰਕਾਰ ਹੈ, ਆਪਣੇ ਜਿਹੜੇ ਚਹੇਤੇ ਜਿਹੜੇ ਲੈਂਡ ਗ੍ਰੈਬਰਸ ਨੇ ਉਹਨਾਂ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ। ਉਹ ਲੈਂਡ ਦੇ ਥਰੂ ਇਹ ਲੋਨ ਲੈ ਕੇ ਲੋਕਾਂ 'ਤੇ ਹੋਰ ਬੋਝ ਪਾਉਣਾ ਚਾਹੁੰਦੇ ਨੇ। ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ। ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਜੇ ਇਹਨਾਂ ਨੇ ਇਹ ਕਾਨੂੰਨ ਲਾਗੂ ਕਰਦੇ ਆ, ਉਹ ਕਿਸਾਨ ਜਿਹੜੇ ਗਰੀਬ ਕਿਸਾਨ ਨੇ ਜਿਨ੍ਹਾਂ ਦੇ 2-2 4-4 ਏਕੜ ਆ, ਨਾ ਤੇ ਉਹ ਕੋਈ ਇਹਦੇ ਤੋਂ ਲੋਨ ਲੈ ਸਕਦੇ ਆ, ਨਾ ਇਹਨੂੰ ਵੇਚ ਸਕਦੇ ਆ, ਨਾ ਕੋਈ ਲੀਜ਼ 'ਤੇ ਦੇ ਸਕਦੇ ਆ। ਮੈਂ ਸਮਝਦਾ ਇਹ ਸਾਡੇ ਕਿਸਾਨਾਂ ਦੇ ਉੱਪਰ ਇੱਕ ਪਾਬੰਦੀ ਲਾਤੀ ਹੈ ਪੰਜਾਬ ਸਰਕਾਰ ਨੇ। ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈਣਾ ਪਏਗਾ, ਨਹੀਂ ਤੇ ਆਪਾਂ ਸੜਕਾਂ 'ਤੇ ਸੰਘਰਸ਼ ਕਰਾਂਗੇ। ਅੱਜ ਭਾਰਤੀ ਜਨਤਾ ਪਾਰਟੀ, ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਸ਼ਹਿਰਾਂ ਦੇ ਵਿੱਚ ਇਹ ਅੱਜ ਰੋਸ ਪ੍ਰਦਰਸ਼ਨ ਜਾਂ ਡੀਸੀ ਨੂੰ memorandum ਦਿੱਤਾ ਜਾ ਰਿਹਾ। ਜੇ ਇਹਨਾਂ ਨੇ ਸਾਡੇ ਇਹ ਐਕਟ ਵਾਪਸ ਨਾ ਲਿਆ, ਫਿਰ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਉਸ ਇਲਾਕਿਆਂ 'ਤੇ ਜਾ ਕੇ ਸ਼ਹਿਰਾਂ ਦੇ ਵਿੱਚ ਆਪਾਂ ਰੋਸ ਪ੍ਰਦਰਸ਼ਨ ਕਰਾਂਗੇ, ਸੜਕਾਂ 'ਤੇ ਉਤਰਾਂਗੇ, ਲੋਕਾਂ ਦੀ ਆਵਾਜ਼ ਬਣ ਕੇ ਆਪਾਂ ਪੰਜਾਬ ਸਰਕਾਰ ਦੇ ਖਿਲਾਫ ਇਹ ਐਜੀਟੇਸ਼ਨ ਕਰਾਂਗੇ।
ਪ੍ਰਧਾਨ ਸਾਹਿਬ, ਸਰਕਾਰ ਕਹਿ ਰਹੀ ਵੀ ਜਿਹੜੀ ਐਕਟ ਲਿਆ ਰਹੇ ਇਹ ਕਿਸਾਨਾਂ ਦੇ ਹੱਕ ਵਿੱਚ ਹੈ ਔਰ ਆਮ ਆਦਮੀ ਪਾਰਟੀ ਨੇ ਆਪਣੇ ਐਮਐਲਏ ਦੀ ਡਿਊਟੀ ਵੀ ਲਗਾ ਦਿੱਤੀ ਹੈ ਵੀ ਲੋਕਾਂ ਨੂੰ ਜਾਗਰੂਕ ਕਰੋ ਇਸ ਦੇ ਬਾਰੇ।
ਲੋਕਾਂ ਨੂੰ ਜਾਗਰੂਕ ਕਰਨ ਲਈ ਨਹੀਂ ਲਾਈ, ਉਹਨਾਂ ਨੇ ਲੋਕਾਂ ਨੂੰ ਸਮਝਾਉਣ ਦੀ ਲਾਈ ਹੈ ਵੀ ਉਹਨਾਂ ਦਾ ਮੂੰਹ ਬੰਦ ਕਰੋ, ਸਾਨੂੰ ਡਾਕਾ ਮਾਰ ਲੈਣ ਦਿਓ ਲੋਕਾਂ ਦੀਆਂ ਜੇਬਾਂ 'ਤੇ, ਲੋਕਾਂ ਦੀਆਂ ਜ਼ਮੀਨਾਂ 'ਤੇ। ਇਹ ਕਿਸ ਤਰ੍ਹਾਂ ਇਹ ਸਮਝਦੇ ਨੇ ਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ? ਕਿਸਾਨਾਂ ਦੇ ਜ਼ਮੀਨਾਂ 'ਤੇ ਇਹਨਾਂ ਨੇ ਜਿੰਦਰੇ ਮਾਰਤੇ, ਨਾ ਉਹ ਕਿਸਾਨ ਉਹਨੂੰ ਵੇਚ ਸਕਦੇ ਨੇ, ਨਾ ਉਹ ਕਿਸਾਨ ਉੱਤੇ ਕੋਈ ਲੋਨ ਲੈ ਸਕਦੇ ਨੇ।
ਕਿੰਨੇ ਸਾਲ ਜਿਹੜੀ ਉਹਨਾਂ ਨੇ ਦੇਣੀ ਹੈ ਜੀ?
ਭਾਈ ਸਾਹਿਬ, ਕਿੰਨੇ ਸਾਲ ਲੱਗ ਜਾਣਗੇ? ਅੱਜ ਮੈਂ ਕਿਸਾਨ ਹੈ, ਕਿਸਾਨ ਮੈਨੂੰ ਅੱਜ ਆਮਦਨ ਆਉਂਦੀ ਹੈ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ।
ਕਿੰਨੇ ਸਾਲ ਇਹਨੂੰ ਲੱਗ ਜਾਣੇ ਡਿਵੈਲਪ ਹੋਣ ਤੇ, ਉਹ ਤੋਂ ਬਾਅਦ ਜੇ ਉਹਨਾਂ ਨੂੰ ਇੱਕ ਟੁਕੜਾ ਜ਼ਮੀਨ ਦਾ ਮਿਲ ਵੀ ਜਾਏਗਾ ਤੇ ਉਹ ਉਦੋਂ ਤੱਕ ਕਈ ਉਹਨਾਂ ਨੂੰ ਮੈਨੂੰ ਲੱਗਦਾ ਪੁਸ਼ਤਾਂ ਨਿਕਲ ਜਾਣੀਆਂ, ਨਾ ਹੀ ਇਹਨਾਂ ਦੇ ਕੋਈ ਸਕੀਮ ਹੈ। ਇਹ ਤਾਂ ਸਿਰਫ ਲੁੱਟ ਰਹੇ ਨੇ ਸਰਕਾਰਾਂ ਨੂੰ। ਪਿੰਡਾਂ ਦੇ ਜੇ ਇਹਨਾਂ ਨੇ ਅਸਲੀ ਕੰਮ ਕਰਨਾ ਹੀ ਹੈ ਤੇ ਕਿਉਂ ਨਾ ਉਹੀ ਪਿੰਡਾਂ ਨੂੰ ਡਿਵੈਲਪ ਕਰਨ, ਸ਼ਹਿਰਾਂ ਦੀ ਤਰਜ਼ 'ਤੇ ਉਹਨਾਂ ਨੂੰ ਡਿਵੈਲਪ ਕਰਨ, ਉਹ ਵੀ ਜਿਹੜੇ ਪਿੰਡ ਹੈ ਸ਼ਹਿਰਾਂ ਵਾਂਗੂ ਲੱਗਣ। ਜਿਹੜੇ ਸ਼ਹਿਰ ਐਕਚੁਅਲੀ ਅੱਜ ਹੈਗੇ ਨੇ, ਅਸੀਂ ਅੰਮ੍ਰਿਤਸਰ ਸ਼ਹਿਰ ਵਾਸੀ ਦੇਖ ਲਈਏ, ਅੱਜ ਬਰਸਾਤਾਂ ਦੇ ਵਿੱਚ ਇਹ ਸਾਰਾ ਬੇੜਾ ਗਰਕ ਹੋ ਗਿਆ। ਸ਼ਹਿਰ ਜਿਹੜੇ ਐਕਚੁਅਲ ਸ਼ਹਿਰ ਨੇ ਉਹ ਤੇ ਇਹਨਾਂ ਕੋਲ ਡਿਵੈਲਪਮੈਂਟ ਹੋ ਨਹੀਂ ਰਹੀ ਤੇ ਹੋਰ ਜਿਹੜੇ ਇਲਾਕੇ ਲੈ ਕੇ ਇਹਨਾਂ ਨੇ ਡਿਵੈਲਪਮੈਂਟ ਕੀ ਕਰਾਉਣੀ ਹੈ? ਇਹ ਤਾਂ ਸਿਰਫ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰ ਰਹੇ ਨੇ।
ਜੀ, ਅੱਜ ਸਾਡੇ ਕੋਲ ਇੱਕ ਵਫਦ ਆਇਆ ਹੈ। ਉਹਨਾਂ ਨੇ ਸਾਨੂੰ ਲੈਂਡ ਪੂਲਿੰਗ ਸਕੀਮ ਦਾ ਇੱਕ ਮੈਮੋਰੈਂਡਮ ਪੇਸ਼ ਕੀਤਾ ਹੈ। ਇਹ ਮੈਮੋਰੈਂਡਮ ਅਸੀਂ ਸਰਕਾਰ ਨੂੰ ਅਗਲੀ ਕਾਰਵਾਈ ਲਈ ਅੱਜ ਭੇਜ ਰਹੇ ਹਾਂ।
ਕਿੰਨੇ ਕੁ ਦਿਨ ਮੈਮ ਭੇਜੇ ਜਾਏਗਾ?
ਅਸੀਂ ਅੱਜ ਭੇਜ ਰਹੇ ਹਾਂ ਜੀ।